ਵਾਹਿਗੁਰੂ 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 ਵਾਹਿਗੁਰੂ। ਧੰਨ ਗੁਰੂ ਨਾਨਕ, ਧੰਨ ਮਾਤਾ ਸਾਹਿਬ ਦੇਵ ਜੀਓ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਜੀ। ਸੋ ਗੁਰਮੁਖ ਪਿਆਰਿਓ, ਜਿਵੇਂ ਮਹਾਰਾਜ ਵਚਨ ਕਰਦੇ ਨੇ, ਸੁਣਿਐ ਲਾਗੈ ਸਹਿਜ ਧਿਆਨ। ਪਹਿਲੀ ਵਾਰ ਤਾਂ ਆਪਾਂ ਨੂੰ ਆਪਣੇ ਅੰਦਰ ਇਹ ਗਿਆਨ ਹੋਣਾ ਚਾਹੀਦਾ ਹੈ, ਜਿਵੇਂ ਮਹਾਰਾਜ ਕਹਿੰਦੇ, ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਅੱਠ ਸੱਠ ਕਾ ਇਸ਼ਨਾਨ, ਸੁਣਿਆ ਪੜ ਪੜ ਪਾਵੈ ਮਾਨ, ਪੜ ਪੜ ਪਾਵੈ ਮਾਨ, ਸੁਣਿਆ ਲਾਗੈ ਸਹਿਜ ਧਿਆਨ। ਸਹਿਜ, ਸਹਿਜ ਕੀ ਹੁੰਦਾ ਹੈ? ਸਹਿਜ ਹੁੰਦਾ ਸੰਗਤ ਜੀ ਅਸਲੀ ਰੂਪ ਸਹਿਜ ਦਾ। ਕੋਈ ਟਿਕਾਈ ਨਾਲ ਬੋਲੇ, ਕੋਈ ਟਿਕਾਈ ਨਾਲ ਬਹੁਤ ਹਲੋ ਸਲੋ ਬੋਲੇ, ਕੋਈ ਧੀਰੇ ਧੀਰੇ ਹੌਲੀ ਹੌਲੀ, ਇਹ ਸਹਿਜ ਦਾ ਰੂਪ ਨੇ। ਪਰ ਅਸਲੀ ਸਹਿਜ ਕੀ ਹੈ? ਅਸਲੀ ਸਹਿਜ ਦਾ ਮਤਲਬ ਹੈ ਸੰਗਤ ਜੀ, ਜਿਵੇਂ ਕੁਛ ਵਾਹਿਗੁਰੂ ਵੱਲੋਂ ਹੋ ਰਿਹਾ ਹੈ ਉਹਦੇ ਵਿੱਚ ਆ ਜਾਣਾ, ਕੁਦਰਤੀ ਤੌਰ ਤੇ ਆ ਜਾਣਾ। ਜਿਵੇਂ ਆਪਾਂ ਕਹਿੰਦੇ ਹਾਂ ਬਹੁਤ ਹੀ ਟਿਕਾਅ ਵਿੱਚ ਰਹੋ, ਇਹਦਾ ਮਤਲਬ ਹੁੰਦਾ ਕਿ ਜਿਵੇਂ ਤੇਰੀ ਆਪਦਾ ਨਿੱਜੀਪੁਣਾ ਹੈ ਵਾਹਿਗੁਰੂ ਵੱਲੋਂ ਹੋ ਰਿਹਾ ਹੈ, ਉਹਨੂੰ ਸਹਿਜ ਕਿਹਾ ਜਾਂਦਾ। ਸੋ ਅੱਜ ਆਪਾਂ ਗੱਲ ਕਰਾਂਗੇ, ਜੇ ਤੁਸੀਂ ਧਿਆਨ ਦੇ ਮਾਰਗ ਉੱਤੇ ਚੱਲਣ ਵਾਲੇ ਹੋ, ਤੁਸੀਂ ਅਭਿਆਸੀ ਹੋ, ਤੁਸੀਂ ਪਾਠ ਕਰਦਿਆਂ ਕਰਦਿਆਂ, ਜਪ ਕਰਦਿਆਂ ਕਰਦਿਆਂ ਤੁਹਾਡੀ ਤਰੱਕੀ ਹੋਈ ਹੈ ਜਾਂ ਤਰੱਕੀ ਦੇ ਚਾਹਵਾਨ ਹੋ ਵੀ ਅੱਗੇ ਸਾਡੀ ਅਵਸਥਾ ਬਣੋ, ਤਾਂ ਤਾਂ ਇਹ ਤੁਸੀਂ ਵੀਡੀਓ ਜ਼ਰੂਰ ਸੁਣੋ, ਕਿਉਂਕਿ ਆਪਾਂ ਜੋ ਵੀਡੀਓ ਬਣਾਉਂਦੇ ਆ ਉਹਦੇ ਵਿੱਚ ਸਲੋ ਤੋਂ ਲੈ ਕੇ ਉੱਤੇ ਤੱਕ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਕਦੇ ਜੋਤ ਬੱਤੀ ਦੀ ਗੱਲ ਵੀ ਹੁੰਦੀ ਹੈ, ਕਈ ਵਾਰੀ ਕਹਿੰਦੇ ਨੇ ਗੁਰਬਾਣੀ ਇਹ ਜੋਤ ਦੀ ਗੱਲ ਨਹੀਂ ਕਰਦੀ, ਗੁਰਬਾਣੀ ਹੋਰ ਜੋਤ ਦੀ ਗੱਲ ਕਰਦੀ ਹੈ। ਸੰਗਤ ਜੀ, ਇਹ ਸਾਨੂੰ ਵੀਡੀਓ ਬਣਾਉਣ ਵਾਲੇ ਨੂੰ ਪਤਾ ਹੁੰਦਾ ਵੀ ਅਸੀਂ ਕਿਹਨੂੰ ਕੀ ਦੇਣਾ ਹੈ। ਇਹਦਾ ਮਤਲਬ ਇਹ ਨਹੀਂ ਜੇ ਅਸੀਂ ਕਿਸੇ ਚੀਜ਼ ਤੇ ਬੋਲ ਰਹੇ ਹਾਂ, ਦੂਜੀ ਜੋਤ ਤੇ ਬੋਲ ਰਹੇ ਹਾਂ, ਇਹਦਾ ਮਤਲਬ ਸਾਨੂੰ ਇਹ ਨਹੀਂ ਹੁੰਦਾ ਵੀ ਸਾਨੂੰ ਉਹ ਦੂਜੀ ਜੋਤ ਬਾਰੇ ਪਤਾ ਨਹੀਂ। ਉਹ ਵੀ ਸਾਨੂੰ ਗੁਰੂ ਗੁਰੂ ਨੇ ਸੋਝੀ ਦਿੱਤੀ ਹੈ। ਸ਼ਬਦ ਅੱਜ ਆਪਾਂ ਕਰਾਂਗੇ ਸ਼ਬਦ ਦੀ ਗੱਲ। ਸ਼ਬਦ ਵੀ ਦੋ ਤਰ੍ਹਾਂ ਦਾ ਹੁੰਦਾ ਹੈ।
ਇੱਕ ਸ਼ਬਦ ਹੁੰਦਾ ਗੁਰੂ ਦਾ, ਇੱਕ ਸ਼ਬਦ ਹੁੰਦਾ ਅਕਾਲ ਪੁਰਖ ਦਾ, ਵਾਹਿਗੁਰੂ ਦਾ। ਜਿਵੇਂ ਅਕਾਲ ਪੁਰਖ ਹੁੰਦਾ ਹੈ, ਹੈ ਵੀ ਸੱਚ। ਅਕਾਲ ਪੁਰਖ ਦਾ ਦੂਜਾ ਰੂਪ ਸਰਗੁਣ ਰੂਪ ਗੁਰੂ ਹੋਇਆ ਕਰਦਾ ਹੈ। ਫਿਰ ਗੁਰੂ ਗੁਰੂ ਦੇ ਰੂਪ ਵੀ ਹੈ, ਜਿਵੇਂ ਦਸੇ ਪਾਤਸ਼ਾਹੀਆਂ ਹੋਈਆਂ ਨੇ, ਔਰ ਗੁਰੂ ਅੱਖਰ ਰੂਪ ਵੀ ਹੈ, ਗੁਰੂ ਸ਼ਬਦ ਰੂਪ ਵੀ ਹੈ। ਸ਼ਬਦ ਅੱਖਰ ਨੂੰ ਵੀ ਕਿਹਾ ਜਾਂਦਾ ਨਿਰਾ। ਸ਼ਬਦ ਦਾ ਮਤਲਬ ਹੈ ਸਾਊਂਡ, ਆਵਾਜ਼, ਵਾਈਬ੍ਰੇਸ਼ਨ। ਜੇ ਮਹਾਰਾਜ ਬਚਨ ਕਰਦੇ ਨੇ, ਇਹ ਅੱਖਰ ਖਿਰ ਜਾਏਂਗੇ, ਉਹ ਅੱਖਰ ਇਨਮੈ ਨਾਹੀ। ਕਹਿੰਦੇ ਜਿਹੜੇ ਅੱਖਰਾਂ ਨੇ ਖੁਰ ਜਾਣਾ ਹੈ, ਉਹ ਅੱਖਰ ਇਹਦੇ ਵਿੱਚ ਨਹੀਂ ਹਨ। ਕਿਹਦੇ ਵਿੱਚ? ਜਿੱਥੇ ਅਸੀਂ ਭਜਨ ਕਰਦੇ ਕਰਦੇ ਪਹੁੰਚ ਗਏ ਆ, ਉਹ ਅੱਖਰ ਕਹਿੰਦੇ ਕਬੀਰ ਸਾਹਿਬ ਕਹਿੰਦੇ ਉਹ ਅੱਖਰ ਹੁਣ ਸਾਡੇ ਵਿੱਚ ਨਹੀਂ। ਇਹ ਅਵਸਥਾ ਹੁੰਦੀ ਹੈ ਭਜਨ ਕਰਦਿਆਂ ਕਰਦਿਆਂ। ਜਿਹੜੇ ਬੰਦੇ ਦਾ ਹੁੰਦਾ ਨਾ ਭਟਕੇ ਹੋਏ, ਅੰਦਰ ਟਿਕਾ ਨਹੀਂ ਹੁੰਦਾ, ਸਹਿਜ ਨਹੀਂ ਹੁੰਦਾ, ਉਹ ਤਾਂ ਥੋੜ੍ਹੀ ਜਿਹੀ ਗੱਲ ਕਰਕੇ ਆਪਦੇ ਤੇ ਲੈ ਜਾਂਦੇ ਨੇ ਵੀ ਜਿਹੜੀ ਮੈਂ ਕਹਿਣੀ ਹੈ, ਵੀ ਇਹ ਕਿਉਂ ਕਹਿ ਗਿਆ, ਉਹਦੇ ਅੰਦਰ ਅੱਗ ਚੱਲਦੀ ਇੱਕਦਮ ਵੀ ਮੈਂ ਵੀ ਅੱਛਾ ਇਹ ਕਹਿ ਗਿਆ, ਇਹ ਵੀ ਗੱਲ ਤਾਂ ਇਹ ਹੈ। ਸੰਗਤ ਜੀ, ਹਰ ਇੱਕ ਗੱਲ ਵਿੱਚ ਰਾਜ ਹੁੰਦਾ ਹੈ, ਉਹ ਸਾਰੀ ਸੰਗਤ ਨੂੰ, ਸਾਰੇ ਲੋਕਾਂ ਨੂੰ ਮਿਲਾ ਕੇ ਗੱਲ ਕਰਨੀ ਪੈਂਦੀ ਹੈ। ਕੋਈ ਕਿਤੇ ਖੜਾ ਹੈ, ਕੋਈ ਕਿਤੇ ਖੜਾ ਹੈ, ਕੋਈ ਕਿਤੇ ਖੜਾ। ਜੇ ਆਪਾਂ ਦੂਜੀ ਤੀਜੀ ਕਲਾਸ ਦੇ ਬੱਚੇ ਨੂੰ ਬੀਏ ਦੀਆਂ ਗੱਲਾਂ ਕਰ ਦੱਸਾਂਗੇ, ਐਮਏ ਦੀਆਂ ਗੱਲਾਂ ਦੱਸਾਂਗੇ, ਸਮਝ ਆ ਜਾਊਗੀ? ਨਹੀਂ। ਟੀਚਰ ਕਿੰਨਾ ਪੜ੍ਹਿਆ ਹੁੰਦਾ ਹੈ, ਪਰ ਉਹ ਦੂਜੀ ਤੀਜੀ ਕਲਾਸ ਨੂੰ ਵੀ ਪੜ੍ਹਾਉਂਦਾ ਹੈ, ਇਹਦਾ ਮਤਲਬ ਛੋਟਾ ਹੈ ਉਹ। ਸੋ ਕਹਿਣ ਦਾ ਭਾਵ ਆਪਾਂ ਗੱਲ ਕਰਦੇ ਹਾਂ ਵੀ ਅੱਖਰ ਕਿੱਥੇ ਖਿਰ ਜਾਂਦੇ ਨੇ, ਕਿੱਥੇ ਖੁਰ ਜਾਂਦੇ ਨੇ। ਆਪਾਂ ਗੱਲ ਕਰਾਂਗੇ ਜਿੱਥੇ ਵਾਹਿਗੁਰੂ ਸ਼ਬਦ ਜਪਣਾ ਨਹੀਂ ਪੈਂਦਾ, ਛੱਡਣਾ ਪੈਂਦਾ, ਮੂਲ ਮੰਤਰ ਛੱਡਣਾ ਪੈਂਦਾ ਹੈ। ਸੋ ਸਭ ਤੋਂ ਪਹਿਲਾਂ ਤੁਸੀਂ ਖਿਆਲ ਰੱਖੋ, ਜਿੱਥੇ ਵੀ ਤੁਸੀਂ ਮੂਲ ਮੰਤਰ ਕਰਦੇ ਹੋ, ਜਪਜੀ ਸਾਹਿਬ ਕਰਦੇ ਹੋ, ਜਪਜੀ ਸਾਹਿਬ ਕਰਦਿਆਂ ਕਰਦਿਆਂ ਤੁਹਾਡਾ ਮਨ ਟਿਕਾ ਵਿੱਚ ਆਉਂਦਾ ਹੈ। ਬਹੁਤ ਬੇਨਤੀਆਂ ਕਰਦਾ ਜਿਹੜੇ ਕਿ ਮੂਲ ਤੱਤ ਸਾਰ ਵਸਤੂ ਹੈ ਸਾਡੀ, ਭਜਨ ਕਰਦਿਆਂ ਕਰਦਿਆਂ ਚੁੱਪ ਹੋਣ ਨੂੰ ਜੀ ਕਰਨਾ ਵੀ ਹੁਣ ਤਾਂ ਬੋਲਿਆ ਨਹੀਂ ਜਾਂਦਾ। ਜਦੋਂ ਜਪ ਕਰਦਿਆਂ ਕਰਦਿਆਂ ਬਹੁਤ ਜਪ ਕਰ ਲਿਆ, ਵੀਹ ਪੱਚੀ ਮਾਲਾ ਫੇਰ ਲਈਆਂ, ਪੰਦਰਾਂ ਮਾਲਾ ਫੇਰ ਲਈਆਂ ਆਪਾਂ ਨੇ, ਜਾਂ ਪਾਠ ਕਰ ਲਏ ਕੋਈ ਵੀ ਬਾਣੀ ਦੇ, ਫਿਰ ਉਦੋਂ ਤੁਹਾਡਾ ਜੀ ਕਰੇਗਾ ਵੀ ਹੁਣ ਤਾਂ ਬੋਲਿਆ ਨਹੀਂ ਜਾਂਦਾ। ਉਹ ਬਹੁਤ ਹੀ ਵਧੀਆ ਗੱਲ ਹੈ।
ਜਦੋਂ ਬੋਲਿਆ ਨਹੀਂ ਜਾਂਦਾ, ਫਿਰ ਤੁਹਾਡਾ ਅੰਦਰਲਾ ਬੋਲੇਗਾ। ਉਹ ਚੁੱਪ ਹੋ ਕੇ ਸਿਮਰਨ ਕਰੋ, ਉਹੀ ਸ਼ਬਦ ਜਿਹੜਾ ਤੁਸੀਂ ਜਪ ਰਹੇ ਹੋ। ਫਿਰ ਜਪਦਿਆਂ ਜਪਦਿਆਂ ਤੁਹਾਨੂੰ ਤੁਸੀਂ ਜਿਹੜਾ ਮਾਨਸਿਕ ਤੌਰ ਤੇ ਬੋਲ ਰਹੇ ਹੋ ਨਾ ਮਨ ਦੇ ਨਾਲ, ਉਹ ਵੀ ਤੁਹਾਨੂੰ ਬੋਲਣਾ ਬੰਦ ਹੋ ਜਾਵੇਗਾ। ਫਿਰ ਆਪਾਂ ਇੱਥੇ ਗੱਲ ਕਰਦੇ ਹਾਂ, ਜਿਵੇਂ ਕੋਈ ਬਰਤਨ ਲੈ ਲਓ, ਕੋਈ ਭਾਂਡਾ ਲੈ ਲਓ, ਉਹਦੇ ਆਪਾਂ ਕੋਈ ਸੱਟ ਮਾਰੀਏ, ਜਿਵੇਂ ਗੁਰੂ ਘਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਆਪਾਂ ਗੁਰੂ ਸਾਹਿਬ ਦਾ ਸਰੂਪ ਲੈ ਕੇ ਜਾਂਦੇ ਆ, ਉਹਦੇ ਮੂਹਰੇ ਕੀ ਵੱਜਦੀ ਆ? ਘੜਿਆਲ ਆਵਾਜ਼, ਵੀ ਲੋਕ ਸੰਗਤ ਨੂੰ ਸਾਵਧਾਨ ਆ ਜਾਵੇ, ਮਹਾਰਾਜਾ ਦੇ ਰਾਜਿਆਂ ਦੇ ਰਾਜੇ ਆ ਰਹੇ ਨੇ। ਫਿਰ ਆਵਾਜ਼ ਸੁਣ ਕੇ ਸੰਗਤ ਹੱਥ ਜੋੜ ਖੜੀ ਹੋ ਜਾਂਦੀ ਹੈ। ਪਰ ਉਹਦੇ ਵਿੱਚੋਂ ਜਿਹੜੀ ਘੜਿਆਲ ਦੇ ਹਥੌੜੀ ਮਾਰੀ ਜਾਂਦੀ ਹੈ, ਉਹਦੇ ਵਿੱਚੋਂ ਜਿਹੜੀ ਆਵਾਜ਼ ਨਿਕਲਦੀ ਹੈ, ਉਹ ਤੁਸੀਂ ਲਿਖ ਕੇ ਦਿਖਾਓ ਕਿਵੇਂ ਨਹੀਂ ਲਿਖੀ ਜਾਂਦੀ, ਉਹਦੇ ਅੱਖਰ ਹੀ ਨਹੀਂ ਕੋਈ। ਘੜਿਆਲ ਦੇ ਤੁਸੀਂ ਹਥੌੜੀ ਮਾਰ ਕੇ ਜਿਹੜੀ ਆਵਾਜ਼ ਆਉਂਦੀ ਹੈ, ਜਾਂ ਬਰਤਨ ਕੋਈ ਆਪਣੇ ਉੱਚੀ ਜਗ੍ਹਾ ਤੋਂ ਡਿੱਗ ਗਿਆ, ਉਹਦੇ ਵਿੱਚੋਂ ਆਵਾਜ਼ ਆਉਂਦੀ ਹੈ, ਉਹ ਕਿਵੇਂ ਲਿਖੋਗੇ? ਵੀ ਆਪਾਂ ਕਹਿੰਦੇ ਹਾਂ ਕੋਈ ਦੜਾਕ ਕਰਕੇ ਡਿੱਗ ਪਿਆ, ਪੜਾਕ ਕਰਕੇ ਡਿੱਗ ਪਿਆ, ਜਾਂ ਠਾਹ ਕਰਕੇ ਫਲਾਣੀ ਚੀਜ਼ ਵੱਜੀ। ਉਹ ਇੱਕ ਸੰਕੇਤ ਨੇ, ਨੇੜੇ ਤੇੜੇ ਦੀ ਆਵਾਜ਼ ਦੇ ਨੇੜੇ ਤੇੜੇ ਨੇ ਉਹ, ਪਰ ਉਹਨੂੰ ਸ਼ਬਦਾਂ ਵਿੱਚ ਲਿਖਿਆ ਨਹੀਂ ਜਾਂਦਾ। ਕੋਈ ਥਾਲ ਥਾਲੀ ਤੁਸੀਂ ਉੱਚੀ ਜਗ੍ਹਾ ਤੋਂ ਡਿੱਗੋ, ਉਹਦੀ ਜਿਹੜੀ ਆਵਾਜ਼ ਖੜਕਣ ਦੀ ਆਵਾਜ਼ ਹੈ, ਥਾਲੀ ਸੁੱਟਣ ਤੋਂ ਬਾਅਦ ਜਿਹੜੀ ਆਵਾਜ਼ ਆਊਗੀ ਉਹਨੂੰ ਅੱਖਰਾਂ ਵਿੱਚ ਲਿਖੋ। ਕੌਣ ਲਿਖ ਸਕਦਾ? ਕੋਈ ਨਹੀਂ ਲਿਖ ਸਕਦਾ। ਜੇ ਲਿਖੋਗੇ ਵੀ ਤਾਂ ਦੂਜੇ ਬੰਦੇ ਨੂੰ ਤੁਸੀਂ ਪੜ੍ਹਾ ਕੇ ਦੇਖੋ, ਅਗਲਾ ਕਹੂ ਇਹ ਕੀ ਲਿਖਤਾ, ਮੈਨੂੰ ਤਾਂ ਪਤਾ ਨਹੀਂ, ਦੱਸਣਾ ਪਊਗਾ ਮੈਂ ਥਾਲੀ ਦੀ ਆਵਾਜ਼, ਬਰਤਨ ਦੀ ਆਵਾਜ਼ ਲਿਖੀ ਹੈ। ਠੀਕ ਹੈ। ਇਹ ਸੰਗਤ ਜੀ ਜਦੋਂ ਸ਼ਬਦ ਜਪਦੇ ਆ, ਵਾਹਿਗੁਰੂ ਵਾਹਿਗੁਰੂ ਮੂਲ ਮੰਤਰ ਜਾਂ ਕੋਈ ਜਪਜੀ ਸਾਹਿਬ ਕਰਦੇ ਆ ਆਪਾਂ, ਤਾਂ ਉਦੋਂ ਆਵਾਜ਼ ਜਿਵੇਂ ਬਰਤਨ ਦੇ ਸੱਟ ਵੱਜਣ ਤੋਂ ਬਾਅਦ, ਬਰਤਨ ਡਿੱਗਣ ਤੋਂ ਬਾਅਦ ਜਿਹੜੀ ਆਵਾਜ਼ ਆਉਂਦੀ ਹੈ, ਇੱਕ ਤਾਂ ਬਰਤਨ ਦੀ ਆਵਾਜ਼ ਆਉਂਦੀ ਹੈ, ਇੱਕ ਉਸ ਤੋਂ ਬਾਅਦ ਧੁਨ ਹੈ ਆਵਾਜ਼। ਇਸ ਤਰ੍ਹਾਂ ਸ਼ਬਦ ਨੂੰ ਜਪਣ ਤੋਂ ਬਾਅਦ ਜੇ ਬਰਤਨ ਵਿੱਚੋਂ ਧੁਨ ਨਿਕਲਦੀ ਹੈ, ਖੜਾਕ ਉਹਦਾ, ਇਸ ਤਰ੍ਹਾਂ ਵਾਹਿਗੁਰੂ ਵਾਹਿਗੁਰੂ ਮੂਲ ਮੰਤਰ ਜਪਜੀ ਸਾਹਿਬ ਚੌਪਈ ਸਾਹਿਬ ਉਹਦੀ ਜਪਣ ਤੋਂ ਬਾਅਦ ਜਿਹੜੀ ਆਵਾਜ਼ ਨਿਕਲਦੀ ਹੈ ਉਹ ਵਾਈਬ੍ਰੇਸ਼ਨ ਹੈ, ਉਹ ਧੁਨ ਹੈ। ਉਹ ਧੁਨ ਨੂੰ ਅਸੀਂ ਸੁਣਨਾ ਹੈ। ਉਹ ਜਿਹੜਾ ਜ਼ਿਆਦਾ ਅਭਿਆਸ ਕਰੇਗਾ ਉਹ ਧੁਨ ਵਿੱਚ ਟਿਕ ਜਾਏਗਾ। ਜਿਹਨੂੰ ਪੁੱਛੋ ਵੀ ਕੀ ਕਰਦਾ ਵੀ ਤੂੰ ਹੁਣ ਜਿਹੜਾ ਸਿਮਰਨ ਕਰਦਾ, ਉਹ ਕਹਿੰਦਾ ਮੇਰਾ ਬੋਲਣ ਨੂੰ ਜੀ ਨਹੀਂ ਕਰਦਾ, ਪਰ ਮੇਰੀ ਸੁਰਤ ਟਿਕ ਗਈ, ਮੈਨੂੰ ਆਨੰਦ ਹੈ। ਕੀ ਆਨੰਦ ਹੈ? ਉਹਨੂੰ ਮੱਥੇ ਵਿੱਚ ਲੱਗਿਆ, ਮੈਂ ਮੱਥੇ ਵਿੱਚ ਬਸ ਕੁਛ ਮੇਰੇ ਹੋ ਰਿਹਾ, ਝਿਲਮਿਲ ਹੋ ਰਿਹਾ। ਤੇ ਉੱਥੇ ਸੰਗਤ ਜੀ ਆਪਾਂ ਜਪਦੇ ਜਪਦੇ ਹਾਂ, ਫਿਰ ਚੁੱਪ ਹੋ ਜਾਂਦੇ ਹਾਂ। ਚੁੱਪ ਹੋ ਕੇ ਫਿਰ ਕਦੇ ਮੂਲ ਮੰਤਰ ਕਰਨ ਨੂੰ ਜੀ ਕਰਦਾ, ਜਾਂ ਜਿਹੜਾ ਵੀ ਸ਼ਬਦ ਜਪਦੇ ਆ ਉਹਨੂੰ ਜਪਦੇ ਸਲੋ ਹੋ ਜਾਂਦਾ ਫਿਰ ਉਹ। ਫਿਰ ਉੱਥੇ ਕੀ ਹੁੰਦਾ ਅੱਗੇ ਜਾ ਕੇ, ਅੱਗੇ ਜਾ ਕੇ ਸੰਗਤ ਜੀ ਉਹ ਅਸੀਂ ਚੁੱਪ ਹੋ ਕੇ ਨਾ ਉਹ ਸ਼ਬਦ ਨੂੰ ਚੰਗੀ ਤਰ੍ਹਾਂ ਸੁਣਨਾ ਸਹਿਜ ਵਿੱਚ ਵੀ ਮੇਰੇ ਅੰਦਰ ਚੱਲ ਰਿਹਾ ਜਾਪ।
ਫਿਰ ਹੋਰ ਵੀ ਸਲੋ ਹੋ ਜਾਂਦਾ, ਹੋਰ ਸਲੋ ਹੋ ਕੇ ਨਾ ਸਾਡੇ ਸਾਹ ਜਿਹੜੇ ਚੱਲਦੇ ਨੇ, ਸਾਡੇ ਸਾਹ ਰੋਕਣਾ ਸ਼ੁਰੂ ਕਰ ਦਿਓ ਸਾਹਾਂ ਨੂੰ। ਜਿਵੇਂ ਵਾਹਿਗੁਰੂ ਸ਼ਬਦ ਲੈ ਲਓ, ਉਹਨੂੰ ਆਪਾਂ ਇਸ ਤਰ੍ਹਾਂ ਜਪਾਂਗੇ, ਜੋ ਸਾਹ ਨੂੰ ਬਾਹਰ ਕੱਢ ਦੋ ਤੇ ਫਿਰ ਵਾਹਿਗੁਰੂ ਵਾਹਿਗੁਰੂ, ਇਸ ਤਰ੍ਹਾਂ। ਜਾਂ ਤੁਸੀਂ ਮੂਲ ਮੰਤਰ ਕਰ ਲਓ, ਭਾਵੇਂ ਅੱਧਾ ਮੂਲ ਮੰਤਰ ਹੀ ਕਰ ਲਓ ਇੱਕ ਸਾਹ ਰੋਕਣ ਤੋਂ, ਸਾਹ ਰੋਕਣ ਤੋਂ ਬਾਅਦ ਇੱਕ ਓੰਕਾਰ ਸਤਿਨਾਮ, ਇੰਨਾ ਸਲੋ, ਫਿਰ ਤੁਹਾਨੂੰ ਰਸ ਬਣੇਗਾ ਵੀ ਹਾਂ ਮੈਂ ਟਿਕ ਕੇ ਭਜਨ ਕਰਿਆ, ਦੋ ਇੱਕ ਮੂਲ ਮੰਤਰ ਦਾ ਪਾਠ ਹੀ ਕੀਤਾ ਪਰ ਆਨੰਦ ਆ ਗਿਆ, ਸੁਰਤੀ ਕਿਸੇ ਪਾਸੇ ਨਹੀਂ ਗਈ, ਉਹ ਮੱਥੇ ਵਿੱਚ ਆ ਜਾਂਦੇ ਸਹਿਜ ਵਿੱਚ। ਸੰਗਤ ਜੀ, ਫਿਰ ਉਸ ਤੋਂ ਬਾਅਦ ਜਦੋਂ ਸਾਹ ਰੋਕ, ਥੋੜਾ ਸਾਹ ਰੋਕਣਾ, ਬਹੁਤਾ ਧੱਕਾ ਨਹੀਂ ਕਰਨਾ। ਉਸ ਤੋਂ ਬਾਅਦ ਜਿੱਥੇ ਚੁੱਪ ਹੋ ਕੇ ਨਬਜ ਦਾ ਪਾਠ ਹੈ, ਜਿਵੇਂ ਨਬਜ ਚੱਲਦੀ ਹੈ ਟਿਕ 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 ਇਸ ਤਰ੍ਹਾਂ ਵਾਹਿਗੁਰੂ, ਜਿਹੜਾ ਬੰਦੇ ਦਾ ਇਸ ਤਰ੍ਹਾਂ ਬਿਨਾਂ ਜੀਭ ਹਲਾਏ ਸੁਰਤ ਦੇ ਨਾਲ ਇਸ ਤਰ੍ਹਾਂ ਨਬਜ ਵਾਂਗੂ ਟਿਕ ਟਿਕ ਕਰਕੇ ਸਿਮਰਨ ਚੱਲਣ ਲੱਗ ਪਿਆ, ਭਾਵੇਂ ਜਪਜੀ ਸਾਹਿਬ ਵੀ ਸਲੋ ਸਲੋ ਹੋਣ ਲੱਗ ਪਿਆ ਬਿਨਾਂ ਜੀਭ ਹਲਾਏ, ਮੈਂ ਉਹਦੇ ਚਰਨ ਫੜਦਾ, ਪੈਰ ਫੜਦਾ, ਉਹ ਬਹੁਤ ਵੱਡੀ ਗੱਲ ਹੈ। ਆਪਣੇ ਆਪ ਨੂੰ ਤੁਸੀਂ ਇਹ ਨਾ ਸਮਝੋ ਵੀ ਸਾਨੂੰ ਤਰੱਕੀ ਨਹੀਂ ਮਿਲੀ। ਜਿਹੜਾ ਬੰਦਾ ਚੁੱਪ ਹੋ ਕੇ ਇਸ ਤਰ੍ਹਾਂ ਸਿਮਰਨ ਜਿਹਨੇ ਕਰਨਾ ਸ਼ੁਰੂ ਕਰ ਦਿੱਤਾ, ਉਹਦੇ ਤਰੱਕੀ ਦੇ ਬਹੁਤ ਦਿਨ ਨੇੜੇ ਨੇ। ਫਿਰ ਉਸ ਤੋਂ ਬਾਅਦ ਕੀ ਹੁੰਦਾ, ਸਿਮਰਨ ਕਰਦੇ ਆ ਵਾਹਿਗੁਰੂ ਜਾਂ ਮੂਲ ਮੰਤਰ ਕਰਦੇ ਆ, ਉਸ ਤੋਂ ਬਾਅਦ ਉਹ ਇੱਕ ਧੁਨ ਆਨੰਦ ਸ਼ੁਰੂ ਹੋ ਜਾਂਦਾ, ਜਿਹਦੇ ਅੱਖਰ ਕੋਈ ਨਹੀਂ ਪਰ ਵਾਈਬ੍ਰੇਸ਼ਨ ਜਪਣ ਵਾਲੇ ਨੂੰ ਆਪੇ ਪਤਾ ਲੱਗੂ, ਕਹਿੰਦਾ ਨਾ ਤਾਂ ਮੇਰਾ ਜਪਣ ਨੂੰ ਜੀ ਕਰੇ, ਨਾ ਹੀ ਅੱਖਾਂ ਖੋਲ੍ਹਣ ਨੂੰ ਜੀ ਕਰੇ, ਪਰ ਮੈਨੂੰ ਚੰਗਾ ਲੱਗਦਾ। ਉਹ ਜਿਹੜਾ ਚੰਗਾ ਲੱਗਦਾ ਨਾ, ਉਹੀ ਲਿਵ ਹੈ, ਉਹੀ ਸਹਿਜ ਧੁਨ ਹੈ। ਉਹਦੇ ਵਿੱਚ ਟਿਕਾ ਕੇ ਫਿਰ ਤੁਹਾਨੂੰ ਉੱਥੇ ਨਾ ਪ੍ਰਕਾਸ਼ ਥੋੜਾ ਥੋੜਾ ਕਦੇ ਨਾ ਕਦੇ। ਹੁਣ ਤੁਸੀਂ ਦੇਖੋ ਵੀ ਆਲੇ ਦੁਆਲੇ ਜਿਹੜੇ ਜ਼ਮੀਨਾਂ ਨੇ ਆਪਣੀਆਂ ਖੇਤਾਂ ਦੇ ਵਿੱਚ, ਤੁਸੀਂ ਕਿਸੇ ਖੇਤ ਕਿਸੇ ਦਰਖਤ ਥੱਲੇ ਬੈਠ ਕੇ ਇਹ ਅਭਿਆਸ ਕਰਿਓ, ਫਿਰ ਨਾ ਕੁਛ ਚਿਰਾਂ ਬਾਅਦ ਤੁਸੀਂ ਆਲੇ ਦੁਆਲੇ ਦੇਖਿਓ, ਦੂਰ ਜਿੱਥੇ ਜ਼ਮੀਨਾਂ ਵਾਹੀਆਂ ਪਈਆਂ ਨੇ, ਵਾਹਣ ਨੇ, ਇੱਕ ਦੂਰ ਵਾਹਣਾਂ ਦੇ ਵਿੱਚ ਤੁਹਾਨੂੰ ਇੱਕ ਲੱਟ ਲੱਟ ਕਰਦੀ ਲੋ, ਗਰਮੀ ਪੈਂਦੀ ਡਿੱਗਦੀ ਹੈ ਧਰਤੀ ਉੱਤੇ, ਉੱਚੇ ਨੂੰ ਉੱਠਦੀ ਸ਼ੁਰੂ ਲੱਗੇਗੀ, ਜਿਵੇਂ ਅੱਗ ਅੱਗ ਦਾ ਸੇਕ ਹੁੰਦਾ, ਲੋ ਕਹਿੰਦੇ ਆਪਾਂ ਜਿਹਨੂੰ। ਅੱਗ ਦੀ ਤਪਸ਼ ਨਾ ਧਰਤੀ ਤੋਂ ਉੱਚੇ ਉੱਠਦੀ ਤੁਹਾਨੂੰ ਝਿਲਮਿਲ ਝਿਲਮਿਲ ਕਰਦੀ ਦਿਖੇਗੀ ਜ਼ਮੀਨਾਂ ਵਿੱਚ। ਉਸ ਤਰ੍ਹਾਂ ਦਾ ਪ੍ਰਕਾਸ਼ ਸਾਡੇ ਮੱਥੇ ਵਿੱਚ ਹੋਵੇਗਾ, ਉਹਦੇ ਵੱਲ ਧਿਆਨ ਲਾ ਕੇ ਉਸ ਤਰ੍ਹਾਂ ਦਾ ਉਹ ਪ੍ਰਕਾਸ਼ ਮੱਥੇ ਦੇ ਵਿੱਚ ਹੈ। ਸਾਰੀ ਚੀਜ਼ ਜਿਹੜੀ ਬਾਹਰ ਹੈ ਨਾ, ਪਹਿਲਾਂ ਸਾਡੇ ਸਰੀਰ ਵਿੱਚ, ਸਰੀਰ ਤੋਂ ਹੀ ਬਾਹਰ ਆਈ ਹੈ ਅੰਦਰ, ਜਾਣੀ ਕਿ ਮਿਲਦੀ ਜੁਲਦੀ। ਇਸ ਤਰ੍ਹਾਂ ਕਰਕੇ ਉੱਥੇ ਮੱਥੇ ਵਿੱਚ ਥੋੜਾ ਥੋੜਾ ਪ੍ਰਕਾਸ਼ ਹੋਵੇਗਾ, ਉੱਥੇ ਧਿਆਨ ਲਾਇਆ ਕਰੋ। ਕਦੇ ਉੱਥੇ ਵਾਹਿਗੁਰੂ ਕਹਿਤਾ, ਕਦੇ ਮੂਲ ਮੰਤਰ ਕਹਿਤਾ, ਕਦੇ ਜਪਜੀ ਸਾਹਿਬ ਕਰ ਲਿਆ। ਇੱਥੇ ਅਭਿਆਸ ਕਰੋ ਸੰਗਤ ਜੀ, ਇੱਥੇ ਬਹੁਤ ਕੁਝ ਤੁਹਾਨੂੰ ਮਿਲੇਗਾ। ਉੱਥੇ ਅੱਖਰ ਨਹੀਂ, ਕਦੇ ਅੱਖਰ ਛੱਡ ਦੇਣੇ ਨੇ, ਕਦੇ ਅੱਖਰ ਫੜ ਲੈਣੇ ਨੇ, ਕਹਿਣ ਦਾ ਭਾਵ ਕਦੇ ਅੱਖਰ ਜਪਣ ਲੱਗ ਜਾਣਾ ਮੂਲ ਮੰਤਰ, ਕਦੇ ਛੱਡ ਦਿਆ ਕਰੋ, ਬਿਲਕੁਲ ਨਿਰਵਿਚਾਰ ਹੋ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।